ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ ਚਾਰ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਲਗਭਗ ਆਥਣ ਦੇ ਸਾਢੇ ਸੱਤ ਵਜਣ ਜਾ ਰਹੇ ਆ। ਦਿਨ ਹੈ ਜੀ ਅਠਾਈ ਜਨਵਰੀ ਦਾ, ਲੰਘ ਚੁੱਕਾ ਹੈ ਤੇ ਰਾਤ ਦੇ ਵਿੱਚ ਆਪਾਂ ਪ੍ਰਵੇਸ਼ ਕਰ ਰਹੇ ਹਾਂ। ਗੱਲ ਮੌਸਮ ਦੀ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਕਰਾਂਗੇ। ਸੋ ਅੱਜ ਸੋ ਅੱਜ ਦੁਪਹਿਰ ਵੇਲੇ ਜਿਹੜੇ ਟੈਂਪਰੇਚਰ ਦਰਜ ਹੋਏ ਪੰਜਾਬ ਅਤੇ ਹਰਿਆਣਾ ਦੇ ਵਿੱਚ, ਪੰਜਾਬ ਦੀ ਗੱਲ ਕਰੀਏ ਤਾਂ ਵੀਹ ਦਸ਼ਮਲਵ ਛੇ ਡਿਗਰੀ ਦੇ ਨਾਲ ਰੋਪੜ ਜਿਹੜਾ ਸਭ ਤੋਂ ਗਰਮ ਰਿਹਾ ਅਤੇ ਮੈਕਸੀਮਮ ਜਿਹੜੇ ਟੈਂਪਰੇਚਰ ਹੈ ਜ਼ਿਲ੍ਹੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹ ਸੋਲਾਂ ਸਤਾਰਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਦਰਜ ਹੋਏ ਆ। ਹਾਲਾਂਕਿ ਆਥਣ ਦੇ ਸਵੇਰ ਦੇ ਵੇਲੇ ਇਹ ਟੈਂਪਰੇਚਰ ਜਿਹੜੇ ਆ ਕਾਫੀ ਹੇਠਾਂ ਵੀ ਸਨ। ਹਰਿਆਣਾ ਦੇ ਵਿੱਚ ਮੇਵਾਤ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ, ਉੱਥੇ ਵੀ ਟੈਂਪਰੇਚਰ ਅਠਾਰਾਂ ਉੱਨੀ ਦੇ ਆਸ-ਪਾਸ ਦਰਜ ਹੋਏ ਅਤੇ ਉੱਥੇ ਵੀ ਟੈਂਪਰੇਚਰ ਜਿਹੜੇ ਮਿਕਸ ਮੈਕਸੀਮਮ ਦਰਜ ਹੋਏ ਨੇ ਉਹ ਸਤਾਰਾਂ ਅਠਾਰਾਂ ਤੋਂ ਲੈ ਕੇ ਵੀਹ ਦੇ ਆਸ-ਪਾਸ, ਉੱਨੀ ਵੀਹ ਦੇ ਚੱਲਦੇ ਹੋਏ ਨੇ। ਸੋ ਅੱਜ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਖਿੜੀ, ਭਾਵੇਂ ਉਹ ਪੰਜਾਬ ਦੇ ਖੇਤਰ ਸੀ, ਭਾਵੇਂ ਉਹ ਨਾਲ ਲੱਗਦੇ ਖੇਤਰਾਂ ਦੇ ਖੇਤਰ ਸੀ। ਸੋ ਇਹਨਾਂ ਖੇਤਰਾਂ ਦੇ ਵਿੱਚ ਧੁੱਪ ਲੱਗਣ ਕਰਕੇ ਅੱਜ ਦੁਪਹਿਰ ਵੇਲੇ ਟੈਂਪਰੇਚਰ ਥੋੜ੍ਹੇ ਜਿਹਾ ਰਾਈਜ਼ ਕਰ ਗਏ, ਪਰ ਜਿੱਥੇ ਸੀਤ ਲਹਿਰ ਜ਼ੋਰਾਂ 'ਤੇ ਸੀ, ਕੋਲਡ ਵੇਵ ਆਪਣਾ ਅਸਰ ਦਿਖਾ ਰਹੀ ਸੀ, ਜਿਹਦੇ ਸਦਕਾ ਧੁੱਪ 'ਤੇ ਕੋਈ ਬਹੁਤੇ ਜਿਹੜਾ ਨਿੱਘ ਹੈ ਉਹ ਮਹਿਸੂਸ ਨਹੀਂ ਹੋ ਰਿਹਾ ਸੀ ਅਤੇ ਇਹ ਆਉਂਦੇ ਦਿਨਾਂ ਦੇ ਵਿੱਚ ਵੀ ਸੀਤ ਲਹਿਰ ਇਸੇ ਤਰ੍ਹਾਂ ਜਾਰੀ ਰਹੇਗੀ। ਮੌਸਮ ਵਿਭਾਗ ਨੇ ਅਲਰਟ ਜਿਹੜੇ ਸੀਤ ਲਹਿਰ ਦੇ ਜਾਰੀ ਕੀਤੇ ਹੋਏ ਨੇ। ਗੱਲ ਸਿਸਟਮ ਦੀ ਕਰੀਏ, ਆਉਂਦੇ ਦਿਨਾਂ ਦੇ ਵਿੱਚ ਇੱਕ ਹੋਰ ਸਿਸਟਮ ਆ ਰਿਹਾ ਜਿਹੜਾ ਕਿ ਇੱਕ ਫਰਵਰੀ ਨੂੰ ਪ੍ਰਭਾਵਿਤ ਕਰ ਸਕਦਾ। ਇਹ ਸਿਸਟਮ ਇਕੱਤੀ ਜਨਵਰੀ ਦੇ ਵਿੱਚ ਪ੍ਰਭਾਵਿਤ ਕਰਨ ਦੀ ਸੰਭਾਵਨਾ ਸੀ, ਪਰ ਇਹ ਸਿਸਟਮ ਇੱਕ ਦਿਨ ਅੱਗੇ ਖਿਸਕ ਚੁੱਕਿਆ। ਇਕੱਤੀ ਦੀ ਸ਼ਾਮ ਤੋਂ ਜਿਹੜੀਆਂ ਬੱਦਲਵਾਈ ਦੇ ਨਾਲ ਇਹ ਸਿਸਟਮ ਐਂਟਰੀ ਮਾਰੇਗਾ ਪੰਜਾਬ ਅਤੇ ਹਰਿਆਣਾ, ਰਾਜਸਥਾਨ ਵਾਲੇ ਪਾਸੇ ਅਤੇ ਇੱਕ ਤਰੀਕੇ ਦੀ ਮੁੱਖ ਰਹਿ ਸਕਦੀ ਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਮੀਂਹ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਦੇ ਆਸਾਰ ਹਾਲੇ ਬਣਦੇ ਫਿਲਹਾਲ ਜਾਪ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਫੇਰ ਬਦਲ ਵੀ ਹੋ ਸਕਦਾ ਹੈ। ਮੁੱਖ ਤੌਰ 'ਤੇ ਮਾਝਾ ਖੇਤਰ ਅਤੇ ਕੁਛ ਦੁਆਬਾ, ਪੁਆਧ ਅਤੇ ਮਾਲਵੇ ਦੇ ਕੇਂਦਰੀ ਮਾਲਵੇ ਤੋਂ ਚੜ੍ਹਦੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਹੋਣਗੇ, ਪਰ ਇਹ ਸਿਸਟਮ ਉਨਾ ਤਗੜਾ ਨਹੀਂ ਹੋਵੇਗਾ ਜਿੰਨਾ ਪਿੱਛੇ ਸਿਸਟਮ ਲੰਘ ਕੇ ਗਿਆ। ਇਸ ਸਿਸਟਮ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਮੀਂਹ ਪਹੁੰਚਣਗੇ, ਕੁਛ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਪਹੁੰਚ ਸਕਦੇ ਨੇ, ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ, ਉਹ ਵੀ ਦੋ ਚਾਰ ਥਾਵਾਂ ਦੇ ਵਿੱਚ, ਅਤੇ ਉਹਦੀ ਪੋਸੀਬਿਲਿਟੀ ਹਾਲੇ ਹੋਏਗੀ ਜਾਂ ਨਹੀਂ ਹੋਏਗੀ, ਇਹ ਵੀ ਆਉਂਦੇ ਦਿਨਾਂ ਦੇ ਵਿੱਚ ਅਪਡੇਟ ਤੁਹਾਨੂੰ ਦਿਆਂਗੇ। ਹਰਿਆਣੇ ਦੇ ਵਿੱਚ ਵੀ ਇਹੋ ਕੁਛ ਜਿਹੜਾ ਸਿਲਸਿਲਾ ਵੇਖਣ ਨੂੰ ਮਿਲ ਸਕਦਾ, ਕਿਉਂਕਿ ਇਹ ਸਿਸਟਮ ਉੱਤਰ ਭਾਰਤ ਨੂੰ ਪ੍ਰਭਾਵਿਤ ਕਰਨ ਆ ਰਿਹਾ ਅਤੇ ਜਿਹੜੇ ਖੇਤਰਾਂ ਨੂੰ ਪਿੱਛੇ ਵਾਲਾ ਸਿਸਟਮ ਪ੍ਰਭਾਵਿਤ ਕਰਕੇ ਗਿਆ, ਉਹਨਾਂ ਹੀ ਦੇ ਖੇਤਰਾਂ ਨੂੰ ਇਹ ਸਿਸਟਮ ਵੀ ਪ੍ਰਭਾਵਿਤ ਕਰੇਗਾ। ਇਸ ਤੋਂ ਬਾਅਦ ਜੀ ਇੱਕ ਸਿਸਟਮ ਹੋਰ ਆ ਰਿਹਾ ਜਿਹੜਾ ਕਿ ਛੇ ਸੱਤ ਫਰਵਰੀ 'ਤੇ ਲਾਗੇ ਆਵੇਗਾ, ਉਹਦੇ ਅਪਡੇਟ ਵੀ ਤੁਹਾਨੂੰ ਜਲਦ ਜਿਹੜੀ ਆ ਲੈ ਕੇ ਹਾਜ਼ਰ ਹੋਵਾਂਗੇ। ਫਿਲਹਾਲ ਆਪਾਂ ਇਸ ਸਿਸਟਮ ਤੱਕ ਸੀਮਿਤ ਰੱਖਾਂਗੇ ਗੱਲਬਾਤ ਅਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਦੇ ਵਿੱਚ ਜਿਹੜਾ ਗੈਪ ਹੈ, ਯਾਨੀ ਕਿ ਉਨੱਤੀ, ਤੀਹ, ਇਕੱਤੀ, ਇਹਨਾਂ ਦਿਨਾਂ ਦੇ ਵਿੱਚ ਮੌਸਮ ਉਨੱਤੀ ਤੀਹ ਨੂੰ ਖੁਸ਼ਕ ਅਤੇ ਸਾਫ਼ ਰਹਿੰਦਾ ਜਾਂ ਫਿਰ ਸੀਤ ਲਹਿਰ ਜ਼ੋਰਾਂ 'ਤੇ ਹੋਏਗੀ, ਧੁੱਪ ਦਾ ਕੋਈ ਬਹੁਤਾ ਅਸਰ ਨਹੀਂ ਹੋਣਾ ਅਤੇ ਆਥਣ ਸਵੇਰੇ ਜਿਹੜੀ ਠੰਡਕ ਮੌਜੂਦ ਰਹੇਗੀ, ਧੁੰਦ ਦਾ ਅਸਰ ਉਸੇ ਤਰ੍ਹਾਂ ਹੋਏਗਾ ਅਤੇ ਇੱਕ ਤਰੀਕ ਨੂੰ ਸਿਸਟਮ ਆ ਰਿਹਾ ਹੈ। ਅਪਡੇਟ ਜੇਕਰ ਆਪਾਂ ਤਾਜ਼ਾ ਦੇਖੀਏ ਜੋ ਜਾਰੀ ਕੀਤੀ ਆ ਮੌਸਮ ਵਿਭਾਗ ਨੇ, ਕੋਲਡ ਵੇਵ ਦੇ ਅਲਰਟ ਨੇ ਲਗਾਤਾਰ ਤਿੰਨ ਦਿਨਾਂ ਦੇ ਲਈ। ਅਗਲੇ ਤਿੰਨ ਦਿਨਾਂ ਦੇ ਵਿੱਚ ਇਕੱਤੀ ਤਰੀਕ ਨੂੰ ਕੋਈ ਅਲਰਟ ਨਹੀਂ, ਕਿਉਂਕਿ ਭਰੇ ਦੀ ਹਵਾ ਵਾਪਸੀ ਕਰ ਜਾਣੀ ਹੈ, ਇਸ ਲਈ ਉਹਦੇ ਵਿੱਚ ਥੋੜ੍ਹਾ ਨਿੱਘ ਹੋਏਗਾ ਅਤੇ ਸੀਤ ਲਹਿਰ ਦੇ ਅਲਰਟ ਇਕੱਤੀ ਨੂੰ ਹਟ ਜਾਣਗੇ। ਇੱਕ ਤਰੀਕ ਨੂੰ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਨੇ, ਕਿਉਂਕਿ ਸਿਸਟਮ ਜਿਹੜਾ ਪ੍ਰਭਾਵੀ ਹੋਵੇਗਾ ਉਹ ਇੱਕ ਤਰੀਕ ਨੂੰ ਹੋਵੇਗਾ। ਸੋ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਯੈਲੋ ਅਲਰਟ ਨੇ ਉਹ ਇੱਕ ਤਰੀਕ ਲਈ ਜਾਰੀ ਕੀਤੇ ਜਾ ਚੁੱਕੇ ਨੇ ਪੰਜਾਬ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਵਧੇਰੇ ਅਪਡੇਟ ਲੈ ਕੇ ਇਹ ਸਿਸਟਮ ਕਰ ਰਿਹਾ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।